ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਗਿਆ, ਪਰ ਮੋਹਾਲੀ ਦੇ ਸੋਹਾਣਾ ਦੇ ਵਿੱਚ ਹੋਲੀ ਦਾ ਤਿਉਹਾਰ ਵੱਖਰੇ ਤਰੀਕੇ ਨਾਲ ਮਨਾਇਆ ਗਿਆ, ਜਿਹਨੇ ਕਾਫੀ ਚਰਚਾ ਛੇੜ ਦਿੱਤੀ ਹੈ। ਕਈ ਘਰਾਂ ਦੇ ਬਾਹਰ ਪਿੰਜਰ ਦਿਖਾਈ ਦਿੱਤੇ, ਗਲੀਆਂ ਦੇ ਵਿੱਚ ਰਾਖ ਉੱਡਦੀ ਹੋਈ ਦਿਖਾਈ ਦਿੱਤੀ। ਇੱਥੋਂ ਦੀ ਇੱਕ ਕਹਿੰਦੇ ਰਵਾਇਤ ਹੈ ਕਿ ਇੱਥੇ ਪਿੰਜਰ ਜਾਂ ਜਾਨਵਰਾਂ ਦੇ ਕੁਝ ਵੀ ਹੱਡੀਆਂ ਦੇ ਹਿੱਸੇ ਇੱਥੇ ਲਮਕਾਏ ਜਾਂਦੇ ਨੇ ਤੇ ਇਸ ਤੋਂ ਇਲਾਵਾ ਰਾਖ ਦੇ ਨਾਲ ਹੋਲੀ ਖੇਡੀ ਜਾਂਦੀ ਹੈ। ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਕਹਿੰਦੇ ਕਿ ਉਦੋਂ ਜ਼ਿਆਦਾ ਸਾਧਨ ਨਹੀਂ ਹੁੰਦੇ ਸੀਗੇ, ਇਸ ਕਰਕੇ ਰੰਗ ਲੈਣ ਵਾਸਤੇ ਲੋਕਾਂ ਕੋਲ ਪੈਸੇ ਨਹੀਂ ਸੀ, ਤਾਂ ਲੋਕਾਂ ਨੇ ਚੁੱਲ੍ਹਿਆਂ ਦੀ ਸੁਆਹ ਦੇ ਨਾਲ ਹੋਲੀ ਖੇਡਣੀ ਸ਼ੁਰੂ ਕਰ ਦਿੱਤੀ। ਉੱਥੋਂ ਦੇ ਵਸਨੀਕ ਨੇ ਪ੍ਰਵਿੰਦਰ ਸਿੰਘ ਸੋਹਾਣਾ, ਉਹਨਾਂ ਨੇ ਵੀ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਅ, ਪ੍ਰਵਿੰਦਰ ਜੀ, ਜਿਸ ਤਰ੍ਹਾਂ ਦੇ ਨਾਲ ਸੋਹਾਣਾ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਹੋਲੀ ਮਨਾਈ ਜਾਂਦੀ ਹੈ, ਉਹਦੇ ਬਾਰੇ ਤੁਹਾਡੇ ਤੋਂ ਜਾਣਾਂਗੇ ਕਿ ਕੀ ਸੰਦਰਭ ਆ ਉਹਦਾ, ਕਦੋਂ ਕੁ ਤੋਂ ਆ, ਕਿਉਂਕਿ ਅ, ਕਾਫੀ ਚਰਚਾਵਾਂ ਨੇ ਕਿ ਬਾਹਰਲੇ ਪਾਸੇ ਘਰਾਂ ਦੇ ਕੁਝ ਹੱਡੀਆਂ ਕੰਕਾਲ ਨਜ਼ਰ ਆਉਂਦੇ ਨੇ ਜੀ। ਜੀ
ਇਹ ਤਾਂ ਸਾਡੇ ਨਾ ਪੁਰਾਣੇ ਸਮਿਆਂ ਦੀ ਗੱਲ ਹੈ, ਜਦੋਂ ਮੇਰੇ ਖਿਆਲ ਨਾਲ ਉਹਨਾਂ ਉਸ ਸਮੇਂ ਕੋਈ ਸਾਧਨ ਨਹੀਂ ਸੀਗੇ। ਉਸ ਸਮੇਂ ਜਿਹੜੇ ਤੁਹਾਡਾ ਚੁੱਲ੍ਹਿਆਂ ਦੀ ਸੁਆਹ ਹੋ ਗਈ, ਉਹ ਦੂਜੇ ਦੇ ਸੁੱਟ ਦੇਣੀ, ਅਤੇ ਆਹ ਜਿਹੜਾ ਜਿਹੜੇ ਹੱਡਾਂ ਰੂੜੀ 'ਚੋਂ ਹੱਡ ਲੈ ਕੇ ਬਾਹਰ ਟੰਗ ਦੇਣੇ।
ਜੀ ਜੀ
ਇਹ ਹੁਣ ਤਾਂ ਬਹੁਤ ਜਾਗ੍ਰਿਤੀ ਹੈਗੀ ਲੋਕਾਂ 'ਚ, ਹੁਣ ਇਹ ਸਮੇਂ ਦੇ ਹਿਸਾਬ ਨਾਲ ਤਬਦੀਲੀ ਹੋ ਗਈ, ਹੁਣ ਤਾਂ ਬਹੁਤ ਘੱਟ ਗਿਆ ਇਹ ਕੰਮ।
ਜੀ
ਅਤੇ ਪਹਿਲਾਂ ਬਹੁਤ ਹੁੰਦਾ ਸੀਗਾ ਇਹ ਜਿਹੜਾ ਹੈਗਾ ਸੀਗਾ ਵੀ ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਹੁੱਲੜਬਾਜ਼ ਉਹ ਇਹ ਕੰਮ ਕਰਦੇ ਸੀਗੇ।
ਹੂੰ ਜੀ ਤੇ ਹੁਣ ਮਤਲਬ ਘਟੀ ਹੈ ਇਹ ਪ੍ਰਥਾ?
ਜੀ ਜੀ। ਹੁਣ ਬਹੁਤ ਘੱਟ ਗਈ ਪਹਿਲਾਂ ਨਾਲੋਂ, ਅਤੇ ਹੁਣ ਲੋਕ ਰੰਗਾਂ ਨਾਲ ਹਿੱਲੀ ਹੋਲੀ ਖੇਡਦੇ ਆ ਅਤੇ ਰੰਗਾਂ ਨੂੰ ਤਰਜੀਹ ਦੇ ਰਹੇ ਆ।
ਜੀ
ਅਤੇ ਪੁਰਾਣੇ ਸਮਿਆਂ 'ਚ ਇਹ ਸੀਗਾ ਉਸ ਸਮੇਂ ਵੀ ਜਦੋਂ ਕੋਈ ਸਾਧਨ ਨਹੀਂ ਸੀਗਾ, ਰੰਗਾਂ ਦੀ ਬਜਾਏ ਉੱਥੇ ਸੁਆਹ ਪਾ ਦੇਣੀ ਇੱਕ ਦੂਜੇ 'ਤੇ, ਚੁੱਲ੍ਹਿਆਂ 'ਚੋਂ ਸੁਆਹ ਕੱਢ ਲੈਣੀ, ਹਾਰਿਆਂ 'ਚੋਂ ਪੁਰਾਣਿਆਂ 'ਚੋਂ ਸੁਆਹ ਕੱਢ ਲੈਣੀ।
ਹੂੰ ਹੂੰ ਜੀ
ਸੋ ਇਹ ਇਹ ਉਦੋਂ ਚੱਲਦਾ ਸੀਗਾ।
ਜੀ ਤੇ ਇਹਦਾ ਹੱਡੀਆਂ ਦਾ ਕੀ ਸੰਦਰਭ ਆ ਵੀ ਮਤਲਬ ਬਾਹਰ ਕਿਸੇ ਦਾ ਜੀਵ ਦਾ ਕੰਕਾਲ ਟੰਗ ਦੇਣਾ ਜੀ?
ਇਹ ਇਹ ਇਹਦਾ ਇਹ ਹੈ ਜੀ, ਬਸ ਇੱਕ ਮੈਂ ਤੁਹਾਨੂੰ ਕਹਿੰਦਾ ਤਮਾਸ਼ਬੀਨ ਲਾ ਲਓ, ਹੁੱਲੜਬਾਜ਼ ਲਾ ਲਓ, ਉਹਨਾਂ ਨੂੰ ਬਸ ਇਹ ਹੁੰਦਾ ਵੀ ਹੋਲੀ ਆ ਗਈ, ਕਿਸੇ ਨਾਲ ਮਖੌਲ ਕਿੱਦਾਂ ਕਰੀਏ, ਇਹ ਹੈ, ਹੋਰ ਇਹਦੇ ਪਿੱਛੇ ਕੋਈ ਕਾਰਨ ਨਹੀਂ ਹੈਗਾ
ਹੂੰ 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 ਜੀ ਮਿਹਰਬਾਨੀ ਜੀ ਤੁਹਾਡੀ।
ਜੀ।
ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਰੰਗਾਂ ਦੇ ਨਾਲ ਮਨਾਇਆ ਜਾਂਦਾ ਹੈ, ਪਰ ਸੋਹਾਣਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇਹ ਰਵਾਇਤ ਚੱਲੀ ਆ ਰਹੀ ਹੈ। ਹਾਲਾਂਕਿ ਪ੍ਰਵਿੰਦਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਇਹ ਰਵਾਇਤ ਹੁਣ ਘਟ ਗਈ ਹੈ। ਪਿੱਛੇ ਜੇ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਦਖਲ ਦਿੱਤਾ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਬਹੁਤ ਲੋਕ ਘਟ ਗਏ ਸੀ ਇਸ ਤਰ੍ਹਾਂ ਦੇ ਨਾਲ ਹੋਲੀ ਮਨਾਉਣ ਤੋਂ। ਤੇ ਇੱਥੋਂ ਤੱਕ ਕਹਿੰਦੇ ਸ਼ਮਸ਼ਾਨ ਦੀ ਰਾਖ ਨਾਲ ਵੀ ਇੱਥੇ ਹੋਲੀ ਮਨਾਈ ਜਾਂਦੀ ਹੈ ਤੇ ਘਰਾਂ ਦੇ ਬਾਹਰ ਕਈ ਤਰ੍ਹਾਂ ਦੇ ਜਾਨਵਰਾਂ ਦੇ ਪਿੰਜਰ, ਕੰਕਾਲ ਵੀ ਲਮਕਦੇ ਹੋਏ ਕਈ ਵਾਰ ਨਜ਼ਰ ਆ ਜਾਂਦੇ ਨੇ। ਹਾਲਾਂਕਿ ਮੋਹਾਲੀ ਦੇ ਬਿਲਕੁਲ ਨਜ਼ਦੀਕ ਹੈ ਸੋਹਾਣਾ, ਆਧੁਨਿਕ ਹਿੱਸਾ ਹੈ, ਮੋਹਾਲੀ ਦੇ ਨਾਲ ਲੱਗਦਾ ਹੈ, ਨਾਲ ਹੀ ਚੰਡੀਗੜ੍ਹ ਵੀ ਲੱਗ ਜਾਂਦਾ, ਪਰ ਉੱਥੇ ਅਜਿਹੇ ਤਰੀਕੇ ਨਾਲ ਹੋਲੀ ਮਨਾਉਣਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।